ਧੰਨ ਵਾਹਿਗੁਰੂ ਸਾਹਿਬ ਜੀਓ। ਗਉੜੀ ਮਹਲਾ ਪੰਜਵਾਂ। ਅਨਕ ਰਸਾ ਖਾਏ ਜੈਸੇ ਢੋਰ, ਮੋਹ ਕੀ ਜੇਵਰੀ ਬਾਂਧਿਓ ਚੋਰ। ਮਿਰਤਕ ਦੇਹ ਸਾਧ ਸੰਗ ਬਿਹੂਣਾ, ਆਵਤ ਜਾਤ ਜੋਨੀ ਦੁਖ ਖੀਨਾ। ਰਹਾਉ। ਅਨਿਕ ਬਸਤਰ ਸੁੰਦਰ ਪਹਿਰਾਇਆ, ਜਿਉ ਡਰਨਾ ਖੇਤ ਮਾਹੇ ਡਰਾਇਆ। ਸਗਲ ਸਰੀਰ ਆਵਤ ਸਭ ਕਾਮ, ਨਿਫਲ ਮਾਨੁਖ ਜਪੈ ਨਹੀਂ ਨਾਮ। ਕਹੋ ਨਾਨਕ ਜਾ ਕੋ ਭਏ ਦਿਆਲਾ, ਸਾਧ ਸੰਗ ਮਿਲ ਭਜਹਿ ਗੋਪਾਲਾ। ਕਹੋ ਨਾਨਕ ਜਾ ਕੋ ਭਏ ਦਿਆਲਾ, ਸਾਧ ਸੰਗ ਮਿਲ ਭਜਹਿ ਗੋਪਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਨੱਬੇ ਦੇ ਉੱਪਰ ਅੰਕਿਤ ਹੈ। ਸਾਨੂੰ ਜੀਵਨ ਦੀ ਜਾਂਚ, ਇਸ ਮਨੁੱਖਾ ਜਨਮ ਨੂੰ ਸਫਲ ਕਰਨ ਦੀ ਜਾਂਚ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। ਸਤਿਗੁਰੂ ਕਹਿੰਦੇ, ਭਾਈ ਜਿਸ ਮਨੁੱਖ ਦਾ ਜੀਵਨ ਗੁਰੂ ਕੀ ਸੰਗਤ ਤੋਂ ਵਿਹੂਣਾ ਹੈ, ਮਿਰਤਕ ਦੇਹ ਸਾਧ ਸੰਗ ਵਿਹੂਣਾ।
ਭਾਵ ਉਹ ਇੱਕ ਡੈੱਡ ਬੋਡੀ ਹੈ ਜਿਹੜਾ ਗੁਰੂ ਕੀ ਸੰਗਤ ਤੋਂ ਬਿਨਾਂ ਆਪਣਾ ਜੀਵਨ ਬਤੀਤ ਕਰਦਾ। ਭਾਵੇਂ ਸੰਸਾਰ ਦੇ ਵਿੱਚ ਸਰੀਰ ਕਰਕੇ ਜਿਉਂਦਾ ਹੈ, ਪਰ ਆਤਮਿਕ ਤੌਰ ਤੇ ਮਰਿਆ ਹੋਇਆ। ਮਿਰਤਕ ਦੇਹ ਸਾਧ ਸੰਗ ਬਿਹੂਣਾ, ਕਿਉਂਕਿ ਗੁਰੂ ਕੀ ਸੰਗਤ ਦੀ ਜਿਹੜੀ ਮਹਾਨਤਾ ਸਤਿਗੁਰੂ ਨੇ ਬਾਣੀ ਵਿੱਚ ਦਰਸਾਈ ਹੈ। ਪਹਿਲੀ ਗੱਲ ਤਾਂ ਸਤਿਗੁਰੂ ਨੇ ਸਵਾਲ ਕੀਤਾ ਵੀ ਸੰਗਤ ਹੈ ਕੀ? ਕਹਿੰਦੇ ਸਤ ਸੰਗਤ ਕੈਸੀ ਜਾਣੀਐ। ਇਹ ਨਹੀਂ ਕਿ ਬਹੁਤ ਜ਼ਿਆਦੇ ਲੋਕਾਂ ਦਾ ਇਕੱਠ ਹੈ ਉਹਨੂੰ ਸੰਗਤ ਕਿਹਾ ਜਾਏ। ਤੇ ਇਕੱਠ ਤਾਂ, ਭੀੜ ਤਾਂ ਸਟੇਸ਼ਨਾਂ ਦੇ ਉੱਪਰ ਵੀ, ਬੱਸ ਸਟੈਂਡ ਤੇ ਵੀ ਹੁੰਦੀ ਹੈ, ਸਿਨੇਮਾ ਘਰਾਂ ਦੇ ਵਿੱਚ ਵੀ ਹੁੰਦੀ ਹੈ। ਪਰ ਨਾਲ ਗੁਰੂ ਪਾਤਸ਼ਾਹ ਜੀ ਨੇ ਜਵਾਬ ਦਿੱਤਾ ਹੈ, ਕਹਿੰਦੇ ਸਤ ਸੰਗਤ ਕੈਸੀ ਜਾਣੀਏ। ਸਤਿਗੁਰੂ ਉੱਤਰ ਦਿੰਦੇ ਆ, ਕਹਿੰਦੇ ਜਿੱਥੇ ਏਕੋ ਨਾਮ ਬਖਾਣੀ। ਨਾਮ ਕੀ ਹੈ? ਏਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਏ ਜੀ। ਹੁਣੇ ਆਪਾਂ ਸ਼ਬਦ ਪੜ੍ਹਿਆ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਸ਼ਾਇਦ ਸਾਨੂੰ ਲੱਗਦਾ ਵੀ ਸ਼ਾਇਦ ਇਹ ਸ਼ਬਦ ਜਿਹੜੇ ਹੁੰਦੇ ਆ ਨਾ, ਸ਼ਬਦ ਪੜ੍ਹਨ ਵਾਸਤੇ ਹੁੰਦੇ ਆ ਜਾਂ ਸੁਣਨ ਵਾਸਤੇ ਹੁੰਦੇ ਆ। ਇਹ ਤਾਂ ਸਾਡਾ ਜੀਵਨ ਹੈ। ਸਤਿਗੁਰੂ ਕਹਿੰਦੇ ਆਤਮਿਕ ਤੌਰ ਤੇ ਉਹ ਮਰਿਆ ਹੋਇਆ ਮਨੁੱਖ ਹੈ ਜਿਹੜਾ ਗੁਰੂ ਕੀ ਸੰਗਤ ਤੋਂ ਵਿਹੂਣਾ ਆਪਣਾ ਜੀਵਨ ਬਤੀਤ ਕਰਦਾ। ਮਿਰਤਕ ਦੇਹ ਸਾਧ ਸੰਗ ਬਿਹੂਣਾ, ਆਵਤ ਜਾਤ ਜੋਨੀ ਦੁਖ ਖੀਨਾ। ਉਹ ਫਿਰ ਸੰਸਾਰ ਦੇ ਵਿੱਚ ਆਉਂਦਾ ਹੈ, ਚਲਾ ਜਾਂਦਾ, ਜਨਮ ਮਰਨ ਦੇ ਚੱਕਰ ਵਿੱਚ ਪੈ ਜਾਂਦਾ, ਜੋਨੀਆਂ ਦੇ ਵਿੱਚ ਪੈ ਜਾਂਦਾ। ਆਵਤ ਜਾਤ ਜੋਨੀ ਦੁਖ ਖੀਨਾ। ਖੀਨਾ ਕਹਿੰਦੇ ਕਮਜ਼ੋਰ ਹੋ ਜਾਂਦਾ, ਉਹਦਾ ਆਤਮਿਕ ਜੀਵਨ ਕਮਜ਼ੋਰ ਹੋ ਜਾਂਦਾ। ਉਹ ਜਿੱਦਾਂ ਜਿੱਦਾਂ ਬਾਣੀ ਪੜ੍ਹੇਗਾ, ਆਤਮਿਕ ਜੀਵਨ ਤੇਰਾ ਮਜ਼ਬੂਤ ਹੋਏਗਾ। ਜਿੱਦਾਂ ਸਤਿਗੁਰੂ ਮਹਾਰਾਜ ਬਾਰ-ਬਾਰ ਗੱਲਾਂ ਨੂੰ ਬਾਰ-ਬਾਰ ਦੁਹਰਾ ਰਹੇ ਔਰ ਕਿਸੇ ਤਰੀਕੇ ਨਾਲ ਮਨੁੱਖ ਸਮਝ ਜਾਏ।
ਕਹਿੰਦੇ ਜਿੱਦਾਂ ਆਪਾਂ ਰੋਜ਼ ਪੜ੍ਹਦੇ ਹਾਂ ਨਾ, ਆਖਾਂ ਜੀਵਾਂ ਵਿਸਰੈ ਮਰ ਜਾਉ, ਉਹਨੂੰ ਵਿਸਾਰਨਾ ਹੀ ਆਤਮਿਕ ਮੌਤ ਹੈ ਜੋ ਅਸੀਂ ਰੋਜ਼ ਮਰ ਰਹੇ ਹਾਂ। ਮਹਾਰਾਜ ਕਹਿੰਦੇ ਭਾਈ ਜਦੋਂ ਉਹਨੂੰ ਵਿਸਾਰ ਦਿੰਦੇ ਆ ਨਾ ਤੇ ਆਤਮਿਕ ਮੌਤ ਹੋ ਜਾਂਦੀ। ਤੂੰ ਵਿਸਰੇ ਤਾਂ ਸਭ ਕੋ ਲਾਗੋ, ਚੀਤ ਆਵੇ ਤਾਂ ਸੇਵਾ। ਜਦੋਂ ਅਸੀਂ ਤੈਨੂੰ ਭੁਲਾ ਦਿੰਦੇ ਆ, ਪਾਤਸ਼ਾਹ ਕਹਿੰਦੇ ਮੌਤ ਹੋ ਜਾਂਦੀ ਹੈ। ਆਖਾਂ ਜੀਵਾਂ ਵਿਸਰੇ ਮਰ ਜਾਉ, ਆਤਮਿਕ ਮੌਤੇ ਮਨੁੱਖ ਮਰ ਜਾਂਦਾ। ਤੇ ਸਤਿਗੁਰੂ ਕਿਰਪਾ ਕਰ ਰਹੇ ਆ, ਕਹਿੰਦੇ ਭਾਈ ਸੰਗਤ ਜਿਹੜੀ ਹੈ, ਉਹ ਸੰਗਤ ਮਿਲਦੀ ਕਿਹਨੂੰ ਆ? ਵੱਡ ਭਾਗੀ, ਵੱਡੇ ਭਾਗਾਂ ਵਾਲਿਆਂ ਨੂੰ। ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭ੍ਰਮ ਚੋਟਾਂ ਖਾਵੈ। ਬਿਨ ਭਾਗਾ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਗੁਰੂ ਕੀ ਸੰਗਤ ਤੋਂ ਬਿਨਾਂ ਅੰਦਰ ਮੈਲ ਇਕੱਠੀ ਹੁੰਦੀ। ਆਪਾਂ ਰੋਜ਼ ਅਰਦਾਸ ਕਰਦੇ ਹਾਂ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਉਹ ਹੈ ਗੁਰੂ ਕੀ ਸੰਗਤ। ਤੇ ਸਤ ਸੰਗਤ ਵਿੱਚ ਆ ਕੇ ਮਨ ਟਿਕਦਾ ਹੈ। ਸਤਿਗੁਰੂ ਜੀ ਦੇ ਬਚਨ ਆ, ਕਹਿੰਦੇ ਸਤ ਸੰਗਤ ਸਾਧ ਪਾਈ ਵਡਭਾਗੀ, ਮਨ ਚਲਤੋ ਭਇਓ ਅਰੂੜਾ, ਅਨਹਦ ਧੁਨ ਵਾਜੇ ਨਿਤ ਵਾਜੇ, ਹਰ ਅੰਮ੍ਰਿਤ ਧਾਰ ਰਸ ਲੀੜਾ। ਸੱਚ ਗੱਲ ਤਾਂ ਇਹ ਹੈ ਨਾ ਸਾਧ ਸੰਗਤ ਜੀ, ਜਿਹਦਾ ਮਨ ਕਿਤੇ ਵੀ ਨਹੀਂ ਟਿਕਦਾ ਉਹਦਾ ਮਨ ਸੰਗਤ ਵਿੱਚ ਟਿਕ ਜਾਂਦਾ, ਤੇ ਮਾਫ ਕਰਨਾ ਜਿਹਦਾ ਮਨ ਸੰਗਤ ਵਿੱਚ ਨਹੀਂ ਟਿਕਦਾ ਤੇ ਉਹਦਾ ਕਿਤੇ ਵੀ ਨਹੀਂ ਟਿਕ ਸਕਦਾ। ਪਾਤਸ਼ਾਹ ਜੀ ਅੱਜ ਕਹਿੰਦੇ ਮਿਰਤਕ ਦੇਹ ਸਾਧ ਸੰਗ ਬਿਹੂਣਾ, ਉਹ ਡੈੱਡ ਬੋਡੀ ਹੈ, ਮਿਰਤਕ ਦੇਹ ਆ, ਆਤਮਿਕ ਤੌਰ ਤੇ ਮਰਿਆ ਹੋਇਆ ਮਨੁੱਖ ਹੈ ਜਿਹੜਾ ਸਾਧ ਸੰਗ ਬਿਹੂਣਾ, ਗੁਰੂ ਕੀ ਸੰਗਤ ਤੋਂ ਬਿਨਾਂ ਜੀਵਨ ਬਤੀਤ ਕਰਦਾ। ਆਵਤ ਜਾਤ ਜੋਨੀ ਦੁਖ ਖੀਨਾ, ਉਹ ਸੰਸਾਰ ਦੇ ਵਿੱਚ ਆਉਂਦਾ ਚਲਾ ਜਾਂਦਾ ਹੈ। ਦੁੱਖ ਹੀ ਖੀਨਾ, ਖੀਨਾ ਮਤਲਬ ਕਮਜ਼ੋਰ ਹੋ ਰਿਹਾ, ਦੁੱਖ ਦੁੱਖਾਂ ਦੇ ਕਾਰਨ ਉਹਦਾ ਆਤਮਿਕ ਜੀ ਬਲ ਜਿਹੜਾ ਕਮਜ਼ੋਰ ਹੋ ਰਿਹਾ। ਲੋਕੀ ਸੁਸਾਈਡ ਕਿਉਂ ਕਰਦੇ ਆ, ਆਤਮ ਹੱਤਿਆ? ਕਿਉਂਕਿ ਉਹਨਾਂ ਦੇ ਆਤਮਿਕ ਬਲ ਨਹੀਂ ਹੁੰਦਾ। ਤੇ ਜਦੋਂ ਅਸੀਂ ਬਾਣੀ ਪੜ੍ਹਾਂਗੇ, ਜਦੋਂ ਅਸੀਂ ਸਤਿਗੁਰੂ ਨਾਲ ਜੁੜਾਂਗੇ, ਸਾਡਾ ਆਤਮਿਕ ਬਲ, ਉਹਨਾਂ ਸਿੱਖਾਂ ਦਾ ਆਤਮਿਕ ਬਲ ਸੀ ਜਿਨ੍ਹਾਂ ਨੇ ਬੰਦ-ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚੀਰੇ ਗਏ। ਉਹਨਾਂ ਦਾ ਆਤਮਿਕ ਬਲ ਬਾਣੀ ਪੜ੍ਹਨ ਦੇ ਨਾਲ ਮਜ਼ਬੂਤ ਹੋਇਆ। ਸਤਿਗੁਰੂ ਜੇ ਬਾਣੀ ਦੇ ਵਿੱਚ ਦੱਸ ਰਹੇ ਆ, ਉਹ ਸਿੱਖਾਂ ਨੇ ਕਮਾਇਆ। ਮਿਰਤਕ ਦੇਹ ਸਾਧ ਸੰਗ ਬਿਹੂਣਾ, ਆਵਤ ਜਾਤ ਜੋਨੀ ਦੁਖ ਖੀਨਾ ਰਹਾਉ।
ਅਨਕ ਰਸਾ ਖਾਏ ਜੈਸੇ ਢੋਰ। ਆ ਜਿਹੜਾ ਪਸ਼ੂ ਹੁੰਦਾ ਨਾ, ਤੇ ਜਿਹਦੇ ਵਿੱਚ ਉਹ ਉਹਦਾ ਚਾਰਾ ਪਾਇਆ ਜਾਂਦਾ, ਪੰਜਾਬ 'ਚ ਪੰਜਾਬੀ 'ਚ ਆਪਾਂ ਪੱਠੇ ਕਹਿੰਦੇ, ਪੱਠੇ ਪਾਏ ਜਾਂਦੇ ਆ, ਚਾਰਾ ਪਾਇਆ ਜਾਂਦਾ। ਤੇ ਕਹਿੰਦੇ ਇਸੇ ਤਰ੍ਹਾਂ ਖਾਣ ਦਾ ਕੰਮ ਜਿਹੜਾ ਮਨੁੱਖ ਕਰ ਰਿਹਾ, ਅਨਕ ਰਸਾ ਖਾਏ ਜੈਸੇ ਢੋਰ, ਜਿੱਦਾਂ ਪਸ਼ੂ ਦੇ ਸਾਹਮਣੇ ਪਾ ਦੇ ਉਹਨੇ ਖਾਈ ਜਾਣਾ, ਖਾਈ ਜਾਣਾ। ਇੱਦਾਂ ਉਹਨਾਂ ਮਨੁੱਖਾਂ ਦੀ ਹਾਲਤ ਹੈ। ਆ ਸਤਿਗੁਰੂ ਜੀ ਦੇ ਬਚਨ ਆਉਂਦੇ ਬਾਣੀ ਵਿੱਚ, ਕਹਿੰਦੇ ਦਿਨ ਦਿਨ ਕਰਤ ਭੋਜਨ ਬਹੁ ਬਿੰਜਨ, ਤਾਂ ਕੀ ਮਿਟੇ ਨਾ ਭੂਖਾ, ਉਦਮ ਕਰੇ ਸੁਆਣ ਕੀ ਨਿਆਈ। ਸੁਆਣ ਕਹਿੰਦੇ ਕੁੱਤੇ ਨੂੰ, ਦੌੜਦਾ ਹੋਰ ਮਿਲ ਜਾਏ, ਹੋਰ ਮਿਲ ਜਾਏ। ਉਦਮ ਕਰੇ ਸੁਆਣ ਕੀ ਨਿਆਈ, ਚਾਰੇ ਕੁੰਟਾਂ ਘੋਖਾ, ਚਾਰੇ ਪਾਸੇ ਲੱਭਦਾ ਫਿਰਦਾ। ਅਨਕ ਰਸਾਂ ਖਾਏ ਜੈਸੇ ਢੋਰ। ਹੁਣ ਝਗੜੇ ਹੁੰਦੇ, ਖਾਣਾ ਕੀ ਚਾਹੀਦਾ, ਕੀ ਨਹੀਂ ਖਾਣਾ ਚਾਹੀਦਾ। ਹੁਣ ਸਤਿਗੁਰ ਨੇ ਕਿਹੜੀ ਬਾਣੀ ਦੇ ਕਿਹੜੀ ਗੱਲ ਦਾ ਜਵਾਬ ਨਹੀਂ ਦਿੱਤਾ ਬਾਣੀ ਦੇ ਵਿੱਚ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਬਾਬਾ ਹੇ ਭਾਈ ਬਾਬਾ ਹੋਰ ਖਾਣਾ ਖੁਸ਼ੀ ਖਵਾਰ, ਜਿਤ ਖਾਧੇ ਤਨ ਪੀੜੀਏ ਮਨ ਮੈਂ ਚਲੇ ਵਿਕਾਰ। ਵੀ ਜਿਸ ਚੀਜ਼ ਨੂੰ ਖਾਣ ਨਾਲ ਮਨ ਵਿੱਚ ਵਿਕਾਰ ਪੈਦਾ ਹੁੰਦੇ, ਨਾ ਖਾਓ। ਇੱਥੋਂ ਤੱਕ ਆਖਿਆ ਵੀ ਜੇ ਭਗਤੀ ਕਰਨੀ ਹੈ, ਭਾਈ ਗੁਰਦਾਸ ਜੀ ਕਹਿੰਦੇ ਹਉ ਤਿਸ ਘੋਲ ਕਮਾਇਆ, ਥੋੜਾ ਸਵੇ ਥੋੜਾ ਹੀ ਖਾਵੇ, ਥੋੜਾ ਸੌਣਾ ਤੇ ਥੋੜਾ ਖਾਣਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਉਹ ਜੀਵਨ ਜਿਹੜਾ ਸੀ ਸਤਿਗੁਰੂ ਨੇ ਸਾਨੂੰ ਬਖਸ਼ਿਸ਼ ਕੀਤਾ। ਹੁਣ ਕਈ ਲੋਕ ਜਿਹੜੇ ਆ ਖਾਣ ਵਾਸਤੇ ਜੀਂਦੇ ਆ ਕਿ ਜੀਣ ਵਾਸਤੇ ਖਾਂਦੇ ਆ, ਵੀ ਆਪਣਾ ਸਰੀਰ ਅਲਪਹਾਰ ਸੁਲਪ ਸੀ ਨਿੰਦਰਾ ਦਇਆ ਸਿਮਾ ਤਨ ਪ੍ਰੀਤ। ਥੋੜਾ ਖਾਓ, ਅਲਪਹਾਰ ਸੁਲਪ ਸੀ ਨਿੰਦਰ, ਤੇ ਜ਼ਿਆਦਾ ਖਾਣਾ ਮਤਲਬ ਬਿਮਾਰੀਆਂ ਨੂੰ ਬੁਲਾਉਣਾ। ਅਨਕ ਰਸਾਂ ਖਾਏ ਜੈਸੇ ਢੋਰ, ਕਹਿੰਦੇ ਜਿੱਦਾਂ ਪਸ਼ੂ ਖਾਂਦਾ ਹੈ ਨਾ, ਪਰ ਇਹ ਵੀ ਸੱਚ ਹੈ ਕਿ ਪਸ਼ੂ ਬਿਮਾਰ ਘੱਟ ਹੁੰਦੇ ਆ। ਆ ਤੁਸੀਂ ਆਪਣੇ ਸ਼ਹਿਰ ਵਿੱਚ ਦੇਖ ਲਓ ਕਿੰਨੇ ਹਸਪੀਟਲ ਆ, ਕੋਨੇ-ਕੋਨੇ ਤੇ ਹਸਪੀਟਲ ਕਾਹਦੇ ਆ? ਬੰਦਿਆਂ ਦੇ ਹੀ ਆ ਨਾ। ਮੈਂ ਕਹਿੰਦਾ ਇੱਕ ਅੱਧਾ ਹੀ ਹੋਣਾ ਪਸ਼ੂਆਂ ਦਾ ਹਸਪੀਟਲ ਖੰਡਵੇ ਵਿੱਚ, ਇੱਕ ਅੱਧਾ ਹੀ ਹੋਣਾ। ਉਹ ਬਿਮਾਰ ਵੀ ਨਹੀਂ ਹੁੰਦੇ, ਉਹ ਓਨਾ ਕੁ ਖਾਂਦੇ ਆ ਜਿੰਨਾ ਕੁ ਉਹਨਾਂ ਨੇ ਚਾਹੀਦਾ। ਤੇ ਸਾਡੇ ਤਾਂ ਹਾਲਤ ਇੱਦਾਂ ਦੀ ਹੁੰਦੀ ਹੈ, ਬੰਦਾ ਚੰਗੀ ਤਰ੍ਹਾਂ ਰੱਜ ਜਾਏ ਨਾ ਤੇ ਕੋਈ ਪੁੱਛ ਲੈ ਵੀ ਫੁਲਕਾ ਲੈ ਲਓ, ਕਹਿੰਦੇ ਜੀ ਨਹੀਂ ਹੋ ਗਿਆ, ਅੱਧਾ ਲੈ ਲਓ, ਚਲੋ ਫਿਰ ਇੱਕ ਦੇ ਦੇ। ਮਤਲਬ ਇੱਦਾਂ ਦਾ ਬੰਦਾ ਰੱਜਦਾ ਹੀ ਨਹੀਂ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਉਹ ਬਿਮਾਰ ਵੀ ਹੁੰਦਾ, ਬਿਮਾਰੀਆਂ ਦਾ ਕਾਰਨ ਵੀ ਹੈ। ਹਾਂ, ਡਾਕਟਰ ਕਹਦੇ ਫਿਰ ਮੰਨ ਜਾਂਦਾ, ਗੁਰੂ ਸਾਹਿਬ ਕਹਿ ਰਹੇ ਫਿਰ ਨਹੀਂ ਮੰਨਦਾ। ਅਲਪਹਾਰ ਸੁਲਪ ਸੀ ਨਿੰਦਰਾ ਦਇਆ ਸਿਮਾ ਤਨ ਪ੍ਰੀਤ।
ਅਨਕ ਰਸਾ ਖਾਏ ਜੈਸੇ ਢੋਰ। ਅਕਬਰ ਆਇਆ ਸੀ ਗੁਰੂ ਸਾਹਿਬ ਜੀ ਦੇ ਦਰਬਾਰ ਵਿੱਚ ਸ੍ਰੀ ਗੋਬਿੰਦਵਾਲ ਸਾਹਿਬ। ਉੱਥੇ ਲਿਖਿਆ ਸੀ ਪਹਿਲੇ ਪੰਗਤ ਪਾਛੇ ਸੰਗਤ, ਤੇ ਪੰਗਤ ਵਿੱਚ ਅਕਬਰ ਬੈਠਾ। ਵੱਡੇ ਬੰਦੇ ਹੁਕਮ ਅਦੂਲੀ ਨਹੀਂ ਕਰਦੇ ਵੀ ਜੋ ਜਿੱਥੇ ਦੀ ਮਰਜ਼ਾਦਾ ਉਹਨੂੰ ਕਮਾਉਂਦੇ ਆ। ਤੇ ਉਹ ਆ ਕੇ ਉਹਨੇ ਪ੍ਰਸ਼ਾਦਾ ਵੀ ਛਕਿਆ, ਕਾਫੀ ਦਿਨ ਰਿਹਾ। ਗੁਰੂ ਸਾਹਿਬ ਨੇ ਹੁਕਮ ਕੀਤਾ ਸੇਵਾਦਾਰ ਨੂੰ ਵੀ ਜੋ ਬਾਦਸ਼ਾਹ ਮੰਗਦਾ ਉਹਨੂੰ ਬਣਾ ਕੇ ਦਿਓ, ਉਹਨੂੰ ਪੁੱਛੋ ਕੀ ਖਾਣਾ। ਸ਼ਾਮ ਦਾ ਸਮਾਂ ਸੀ ਤੇ ਗੁਰੂ ਸਾਹਿਬ ਮਹਾਰਾਜ ਨੂੰ ਉਡੀਕ ਰਿਹਾ, ਤੇ ਸੇਵਾਦਾਰ ਨੇ ਆਖਿਆ ਵੀ ਤੁਹਾਡਾ ਪ੍ਰਸ਼ਾਦਾ ਤਿਆਰ ਹੋ ਗਿਆ, ਛਕ ਲਓ। ਕਹਿਣ ਲੱਗਾ ਵੀ ਮੈਂ ਨਾ ਅੱਜ ਗੁਰੂ ਸਾਹਿਬ ਜੀ ਨਾਲ ਛਕਣਾ ਹੈ। ਕਹਿਣ ਲੱਗੇ ਕਿਉਂ? ਕਹਿਣ ਲੱਗਾ ਮੈਂ ਦੇਖਣਾ ਚਾਹੁੰਦਾ ਵੀ ਗੁਰੂ ਸਾਹਿਬ ਕੀ ਛਕਦੇ, ਵੀ ਚਿਹਰੇ ਤੇ ਇੰਨੀਆਂ ਲਾਲੀਆਂ ਹਨ। ਤੇ ਕਹਿੰਦੇ ਕੋਈ ਗੱਲ ਨਹੀਂ, ਗੁਰੂ ਸਾਹਿਬ ਆ ਰਹੇ ਆ। ਗੁਰੂ ਅਮਰਦਾਸ ਜੀ ਆਏ ਤੇ ਉਮਰ ਵਡੇਰੀ ਸੀ ਸਰੀਰ ਕਰਕੇ। ਸਤਿਗੁਰੂ ਕਹਿੰਦੇ ਪ੍ਰਸ਼ਾਦਾ ਕਿਉਂ ਨਹੀਂ ਛਕਿਆ? ਸੇਵਾਦਾਰਾਂ ਨੂੰ ਪੁੱਛਿਆ ਬਾਦਸ਼ਾਹ ਪ੍ਰਸ਼ਾਦਾ, ਬਾਦਸ਼ਾਹ ਨੂੰ ਪ੍ਰਸ਼ਾਦਾ ਕਿਉਂ ਨਹੀਂ ਛਕਾਇਆ? ਕਹਿਣ ਲੱਗਾ ਜੀ ਮੈਂ ਤਾਂ ਗੁਰੂ ਸਾਹਿਬ ਜੀ ਨਾਲ ਛਕਣਾ, ਮੈਂ ਦੇਖਣਾ ਕੀ ਖਾਂਦੇ ਕੀ ਆ। ਤੇ ਗੁਰੂ ਅਮਰਦਾਸ ਜੀ ਐਸਾ ਖਾਂਦੇ ਸੀ ਜਿਹਦੇ ਵਿੱਚ ਨਾ ਨਮਕ ਹੁੰਦਾ ਸੀ ਤੇ ਨਾ ਮਿੱਠਾ, ਅਲੂਣਾ ਜਿਹਾ ਖਾਂਦੇ ਸੀ। ਕਹਿੰਦੇ ਭਾਈ ਇਹ ਖਾਣ ਦੀਆਂ ਲਾਲੀਆਂ ਨਹੀਂ, ਇਹ ਤਾਂ ਨਾਮ ਦੀਆਂ ਲਾਲੀਆਂ ਹਨ। ਖਾਣ ਦੇ ਨਾਲ ਠੀਕ ਆ, ਜਿੰਨਾ ਕੁ ਚਾਹੀਦਾ ਓਨਾ ਕੁ, ਅਲਪਹਾਰ ਸੁਲਭ ਸਿੰਘ। ਕਹਿੰਦੇ ਉਨੀ ਦੁਨੀਆ ਤੋੜੇ ਬੰਦਨਾ ਅੰਨ ਪਾਣੀ ਥੋੜਾ ਖਾਏ। ਰੂਮ ਦਾ ਰਹਿਣ ਵਾਲਾ ਨੀਰੂ ਬਾਦਸ਼ਾਹ ਹੋਇਆ, ਅਠਾਰਾਂ ਵਾਰੀ ਦਿਹਾੜੀ 'ਚ ਖਾਂਦਾ ਸੀ, ਅਠਾਰਾਂ ਵਾਰੀ। ਵੈਦ ਰੱਖੇ ਸੀ ਤੇ ਉਹ ਚੂਰਨ ਦਿੰਦੇ ਸੀ, ਪੇਟ ਸਾਫ਼, ਫੇਰ ਬਹਿ ਜਾਂਦਾ ਸੀ। ਅਠਾਰਾਂ ਵਾਰੀ ਖਾਂਦਾ ਸੀ। ਇੱਕ ਬਾਜ਼ਤ ਅਲੀ ਖਾਨ ਹੋਇਆ ਲਖਨਊ ਦਾ ਬਾਦਸ਼ਾਹ, ਤੇ ਉਹ ਵੀ ਦਿਹਾੜੀ ਵਿੱਚ ਛੱਤੀ ਵਾਰੀ ਖਾਂਦਾ ਸੀ। ਖਾਈ ਜਾਣਾ, ਖਾਂਦਿਆਂ ਖਾਂਦਿਆਂ ਮੂੰਹ ਇਕੱਠਾ। ਬਾਦਸ਼ਾਹ ਕਹਿੰਦੇ ਖਾਂਦਿਆਂ ਖਾਂਦਿਆਂ ਮੂੰਹ ਇਕੱਠਾ, ਦੰਦ ਘਸ ਜਾਂਦੇ ਨਾ ਆਪਣੇ। ਖਾਂਦਿਆਂ ਖਾਂਦਿਆਂ ਮੂੰਹ ਇਕੱਠਾ, ਪਹਿਣਦਿਆਂ ਸਭ ਅੰਗ, ਧ੍ਰਿਗ ਤਿਨਾ ਕਾ ਜੀਵਿਆ ਜਿਨ ਸੱਚ ਨਾ ਲੱਗੋ ਰੰਗ। ਕਹਿੰਦੇ ਧਰਕਾਰ ਇਦਾਂ ਦਾ ਜੀਵਨ, ਜੇ ਖਾਂਦੇ ਵੀ ਆ ਪਹਿਣਦੇ ਵੀ ਆ, ਪਰ ਪਰਮੇਸ਼ਰ ਨੂੰ ਯਾਦ ਨਹੀਂ ਕਰਦੇ। ਤੇ ਉਹੋ ਜਿਹਾ ਮਨੁੱਖ ਖਾ ਰਿਹਾ ਅੱਜ, ਕਿੰਨਾ ਕੁਛ ਖਾ ਰਿਹਾ ਜਿਹਨੂੰ ਜਾਨਵਰ ਵੀ ਪਸੰਦ ਨਹੀਂ ਕਰਦੇ। ਆਪਾਂ ਸਾਖੀ ਪੜ੍ਹਦੇ ਨਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਾ ਰਹੇ ਸੀ ਤੇ ਸਤਿਗੁਰੂ ਜੀ ਦਾ ਘੋੜਾ ਖੇਤ ਵਿੱਚੋਂ ਨਹੀਂ ਨਿਕਲ ਰਿਹਾ। ਸਤਿਗੁਰੂ ਨੇ ਚਾਬਕ ਵੀ ਮਾਰੀ, ਸੇਵਾਦਾਰਾਂ ਨੂੰ ਪੁੱਛਿਆ, ਕਿਸਾਨ ਨੂੰ ਬੁਲਾਇਆ, ਭਾਈ ਇਹ ਕੀ ਹੈ, ਇਸ ਸਾਡਾ ਘੋੜਾ ਕਿਉਂ ਨਹੀਂ ਜਾ ਰਿਹਾ? ਉਹਨਾਂ ਆਖਿਆ ਕਿ ਇਹ ਤੰਬਾਕੂ ਦੀ ਫਸਲ ਹੈ, ਇਹ ਸਪੇਨ ਤੋਂ ਆਈ ਹਿੰਦੁਸਤਾਨ ਦੇ ਵਿੱਚ, ਪਹਿਲੋਂ ਨਹੀਂ ਸੀ ਤੰਬਾਕੂ ਹਿੰਦੁਸਤਾਨ ਦੇ, ਇਹ ਤੰਬਾਕੂ ਦੀ ਫਸਲ ਹੈ। ਸਤਿਗੁਰੂ ਕਹਿੰਦੇ ਨਹੀਂ ਭਾਈ, ਜਿਹੜੀ ਚੀਜ਼ ਨੂੰ ਜਾਨਵਰ ਹੀ ਨਹੀਂ ਪਸੰਦ ਕਰਦਾ ਉਹਨੂੰ ਮਨੁੱਖ ਜੇਬ 'ਚ ਪਾਈ ਫਿਰਦਾ।
ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਜੇ ਰੱਬ ਦਾ ਨਾਮ ਨਹੀਂ ਜਪ ਰਹੇ ਨਾ, ਤੇ ਹਾਲਤ ਕਿੱਦਾਂ ਦੀ? ਅਨਕ ਰਸਾਂ ਖਾਏ ਜੈਸੇ ਢੋਰ, ਜਿੱਦਾਂ ਪਸ਼ੂ ਖਾਂਦਾ ਹੈ ਨਾ। ਹੁਣ ਤਾਂ ਮਾਫ ਕਰਨਾ, ਬੜੀ ਕਿਰਪਾ ਤੁਹਾਡੇ ਉੱਪਰ, ਸੰਗਤ ਕਰਦੇ ਹੋ, ਨਹੀਂ ਤਾਂ ਕਿਸੇ ਪੰਜਾਬ ਦੇ ਜਾਂ ਵੱਡੇ ਗੁਰਦੁਆਰਿਆਂ ਦੇ ਪੋਸਟਰ ਪੜ੍ਹ ਕੇ ਦੇਖੋ, ਥੱਲੇ ਲਿਖਿਆ ਹੁੰਦਾ ਜਲੇਬੀਆਂ ਦਾ ਲੰਗਰ ਲੱਗੇਗਾ, ਮਾਲ ਪੂੜਿਆਂ ਦਾ ਲੱਗੇਗਾ। ਮਤਲਬ ਸਵਾਦ ਹੀ ਗੁਰਦੁਆਰੇ ਲੈਣ ਆਏ, ਹੋਰ ਕੁਛ ਨਹੀਂ ਚਾਹੀਦਾ। ਵੀ ਸਾਡਾ ਲੰਗਰ ਜਿਹੜਾ ਨਾ, ਉੱਦਾਂ ਦਾ ਲੰਗਰ ਹੋਰ ਕਿਸੇ ਦਾ ਨਹੀਂ, ਕੰਪੀਟੀਸ਼ਨ ਚੱਲ ਰਿਹਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਸਿਰਫ ਖਾਣਾ ਨਹੀਂ ਹੈ, ਇਹ ਪੰਗਤ ਇਸ ਕਰਕੇ ਸੀ ਵੀ ਤੁਹਾਨੂੰ ਬੇਫਿਕਰ ਹੋ ਕੇ ਤੁਸੀਂ ਰਹੋ, ਸੰਗਤ ਵਿੱਚ ਬੈਠੋ, ਤੁਹਾਨੂੰ ਫਿਕਰ ਨਾ ਹੋਵੇ ਘਰ ਜਾ ਕੇ ਬਣਾਉਣਾ ਪਏ। ਇਹ ਲੰਗਰ ਇਸ ਕਰਕੇ ਸੀ। ਇਹ ਤਾਂ ਖਾ ਵੀ ਲਿਆ, ਬੰਨ੍ਹ ਵੀ ਲਿਆ, ਘਰ ਵੀ ਲੈ ਗਏ, ਤੇ ਇਹ ਲੰਗਰ ਦੀ ਅਸੀਂ ਤਾਂ ਉਹ ਗੱਲ ਖਤਮ ਕਰ ਦਿੱਤੀ ਨਾ। ਤੇ ਸਤਿਗੁਰੂ ਕਹਿੰਦੇ ਅਨਕ ਰਸਾਂ ਖਾਏ ਜੈਸੇ ਢੋਰ, ਮੋਹ ਕੀ ਜੇਵਰੀ ਬਾਂਧਿਓ ਚੋਰ। ਕਹਿੰਦੇ ਉਹ ਚੋਰ ਹੈ, ਜੇਵਰੀ ਕਹਿੰਦੇ ਰੱਸੀ, ਇਹ ਮੋਹ ਦੀ ਰੱਸੀ ਵਿੱਚ ਬੱਝਿਆ ਹੋਇਆ, ਰੱਬ ਨੂੰ ਯਾਦ ਹੀ ਨਹੀਂ ਕਰਦਾ। ਮੋਹ ਕੀ ਜੇਵਰੀ ਬਾਂਧਿਓ ਚੋਰ, ਮਿਰਤਕ ਦੇਹ ਸਾਧ ਸੰਗ ਬਿਹੂਣਾ। ਉਹ ਮਿਰਤਕ ਦੇਹ ਹੈ, ਉਹ ਆਤਮਿਕ ਤੌਰ ਤੇ ਮਰਿਆ ਹੋਇਆ, ਜਿਹੜਾ ਜੀਵਨ ਸਾਧ ਸੰਗਤ ਤੋਂ ਬਿਹੂਣਾ ਹੈ। ਮੈਂ ਬੇਨਤੀ ਕੀਤੀ ਨਾ ਜਿਸ ਤਰ੍ਹਾਂ ਕਿ ਜਿਹਦਾ ਮਨ ਕਿਤੇ ਵੀ ਨਹੀਂ ਟਿਕਦਾ, ਉਹਦਾ ਮਨ ਆ ਕੇ ਸੰਗਤ ਵਿੱਚ ਟਿਕ ਜਾਂਦਾ। ਮਾਫ ਕਰਨਾ, ਜਿਹਦਾ ਮਨ ਸੰਗਤ ਵਿੱਚ ਨਹੀਂ ਆ ਕੇ ਟਿਕਿਆ ਨਾ, ਤੇ ਉਹਦਾ ਕਿਤੇ ਵੀ ਨਹੀਂ ਟਿਕਣਾ। ਫਲਾਣੇ ਨੇ ਕਿੱਦਾਂ ਦੇ ਕੱਪੜੇ ਪਾਏ, ਅੱਜ ਫਲਾਨਾ ਕਿਉਂ ਨਹੀਂ ਆਇਆ, ਇੱਦਾਂ ਦੀਆਂ ਚਲਾਕੀਆਂ ਜਿਹੀਆਂ ਬੜੀਆਂ ਕਰਦੇ ਗੁਰਦੁਆਰੇ ਆ ਕੇ, ਸੋਚ ਕੇ ਆਉਂਦੇ ਵੀ ਆਪਾਂ ਕਰਨ ਸਮਾਪਤੀ ਤਾਂ ਹੋਣ ਤੇ ਉਹ ਨਾਲ ਹੀ ਗੱਲਾਂ ਸ਼ੁਰੂ ਹੋ ਜਾਂਦੀ। ਤੇ ਇਹ ਚਲਾਕੀਆਂ ਜਿਹੜੀਆਂ ਨਾ, ਚਤਰਾਈ ਨਾ ਚਤਰਭੁਜ ਪਾਈਏ। ਤੇ ਇਹ ਨਹੀਂ ਸਮਝੋ ਵੀ ਕਿਸੇ ਨੂੰ ਪਤਾ ਨਹੀਂ ਲੱਗਦਾ ਵੀ ਅਸੀਂ ਕਿਹੜੀਆਂ ਚਤਰਾਈਆਂ ਚਲਾਕੀਆਂ ਕਰਦੇ ਹਾਂ। ਇੱਥੇ ਆ ਕੇ ਤਾਂ ਜਿੰਨੀ ਸਿਆਣਪ ਨਾਲ ਆਵਾਂਗੇ, ਜਿੰਨਾ ਨਿਮਰਤਾ ਦੇ ਵਿੱਚ ਆਵਾਂਗੇ, ਓਨਾ ਹੀ ਫਲ ਸਾਨੂੰ ਪ੍ਰਾਪਤ ਹੋਏਗਾ। ਤੇ ਨਿਗਾਹ ਇਹ ਰਹਿ ਗਈ ਵੀ ਫਲਾਣੇ ਨੂੰ ਕਿੱਦਾਂ ਨੀਵਾਂ ਕਰਨਾ, ਫਲਾਣੇ ਦੇ ਸਾਹਮਣੇ ਕੀ ਬੋਲਣਾ, ਤੇ ਉਹ ਨਹੀਂ ਆਇਆ, ਫਲਾਨਾ ਨਹੀਂ ਆਇਆ ਗੁਰਦੁਆਰੇ, ਅਸੀਂ ਤਾਂ ਰੋਜ਼ ਆਉਂਦੇ, ਮਤਲਬ ਹੰਕਾਰ ਹੋ ਗਿਆ ਨਾ ਵੀ ਹਉਮੈ ਹੋ ਗਈ। ਤੇ ਇਹ ਚਲਾਕੀਆਂ ਜਿਹੜੀਆਂ ਨਾ, ਕਹਿੰਦੇ ਚਤਰਾਈ ਨਾ ਚਤਰਭੁਜ ਪਾਈਏ, ਰੇ ਜਨ ਮਨ ਮਾਧੋ ਸਿਉ ਲਾਈਏ। ਤੂੰ ਆ ਗਿਆ, ਬਹੁਤ ਹੋ ਗਿਆ, ਗੁਰਦੁਆਰੇ ਆ ਗਿਆ, ਤੇ ਪਰ ਇਹ ਨਾ ਦੇਖ ਵੀ ਭਾਈ ਫਲਾਨਾ ਨਹੀਂ ਆਇਆ, ਕਿਉਂ ਨਹੀਂ ਆਇਆ। ਇੱਕ ਗੱਲ ਨੂੰ ਕਈ ਵਾਰੀ ਵੀ ਬੋਲਿਆ ਜਾਂਦਾ ਤੇ ਉਹ ਚੰਗੀ ਗੱਲ ਨਹੀਂ ਹੈ ਸਾਡੇ ਵਾਸਤੇ। ਪੜ੍ਹੇ ਲਿਖੇ ਲੋਕ ਇੱਦਾਂ ਦੀਆਂ ਹਰਕਤਾਂ ਕਰਦੇ ਆ ਤੇ ਸਤਿਗੁਰੂ ਮਹਾਰਾਜ ਕਹਿੰਦੇ ਉਹ ਤਾਂ ਡੈੱਡ ਬੋਡੀ ਹੈ, ਜੇ ਆ ਕੇ ਵੀ ਕੁਛ ਨਹੀਂ ਪ੍ਰਾਪਤ ਕੀਤਾ ਨਾ, ਉੱਦਾਂ ਹੁੰਦਾ। ਕਹਿੰਦੇ ਉਹ ਮਸਕੀਨ ਜੀ ਉਦਾਹਰਨ ਦਿੰਦੇ ਸੀ, ਚਿੱਚੜ ਹੁੰਦਾ ਇੱਕ, ਉਹ ਮੱਝ ਦੇ ਥਣਾਂ ਤੇ ਲੱਗਾ ਹੁੰਦਾ, ਉਹਨੂੰ ਨਹੀਂ ਪਤਾ ਵੀ ਉੱਥੋਂ ਦੁੱਧ ਵੀ ਨਿਕਲਦਾ, ਉੱਥੋਂ ਖੂਨ ਪੀਂਦਾ ਆ ਕੇ, ਵੀ ਆ ਕੇ ਇੱਥੋਂ ਰਸ ਲੈਣਾ ਹੈ, ਇੱਥੇ ਆ ਕੇ ਵੀ ਹਉਮੈ ਦਿਖਾਉਣੀ ਹੈ, ਮੈਂ ਵੱਡਾ ਤੇ ਮੈਂ ਉਹ ਛੋਟਾ ਫਲਾਨਾ ਇਹ। ਤੇ ਇਹ ਫਿਰ ਜਿਹੜੀਆਂ ਚਲਾਕੀਆਂ ਜਿਹੜੀਆਂ ਨਾ ਉਹ ਸੰਗਤ ਵਿੱਚ ਨਹੀਂ ਚੱਲਦੀਆਂ। ਗੁਰੂ ਕੋਈ ਨਿਆਣਾ ਨਹੀਂ ਹੈ। ਸਤਿਗੁਰੂ ਮਹਾਰਾਜ ਕਹਿੰਦੇ ਭਾਈ ਲੋਗਨ ਰਾਮ ਖਿਲਾਉਣਾ ਜਾਣੇ, ਖਿਲਾਉਣਾ ਨਹੀਂ ਹੈ, ਇਹ ਤਾਂ ਸਾਡੀਆਂ ਜਿਹੜੀਆਂ ਉਹ ਸਾਰੀਆਂ ਹੀ ਹਰਕਤਾਂ ਨੂੰ ਜਾਣਦਾ ਹੈ। ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਣਤ। ਸਤਿਗੁਰੂ ਕਹਿੰਦੇ ਮਿਰਤਕ ਦੇਹ ਸਾਧ ਸੰਗ ਬਿਹੂਣਾ। ਆ ਕੇ ਤਾਂ ਸ਼ੁਕਰ ਕਰਨਾ ਚਾਹੀਦਾ ਗੁਰੂ ਮਹਾਰਾਜ ਸਾਨੂੰ ਸੰਗਤ ਮਿਲ ਗਈ, ਸਾਨੂੰ ਤੂੰ ਸੰਗਤ ਵਿੱਚ ਬੈਠਣ ਦਾ ਮੌਕਾ ਦੇ ਦਿੱਤਾ। ਆਵਤ ਜਾਤ ਜੋਨੀ ਦੁੱਖ ਖੀਨਾ। ਉਹ ਸੰਸਾਰ ਦੇ ਵਿੱਚ ਮਨੁੱਖ ਆਉਂਦਾ ਚਲਾ ਜਾਂਦਾ, ਜੋਨੀਆਂ ਵਿੱਚ ਭਟਕਦਾ, ਦੁੱਖ ਖੀਨਾ, ਦੁੱਖ ਖੀਨਾ, ਖੀਨਾ ਕਹਿੰਦੇ ਕਮਜ਼ੋਰ, ਆਤਮਿਕ ਬਲ ਕਮਜ਼ੋਰ ਹੋ ਰਿਹਾ। ਤੇ ਜਦੋਂ ਆਤਮਿਕ ਬਲ ਕਮਜ਼ੋਰ ਹੋਏਗਾ ਫਿਰ ਅਸੀਂ ਕਹਿਣਾ ਅੱਜ ਸ਼ਨੀਵਾਰ ਹੈ, ਅੱਜ ਵੀਰਵਾਰ ਹੈ, ਨਜ਼ਰ ਲੱਗ ਗਈ, ਆਹ ਹੋ ਗਿਆ, ਫਲਾਨਾ ਹੋ ਗਿਆ। ਤੇ ਆਤਮਿਕ ਬਲ ਜਦੋਂ ਮਜ਼ਬੂਤ ਹੋਏਗਾ ਵੀ ਜੋ ਤੁਧ ਭਾਵੈ ਸਾਈ ਭਲੀ ਕਾਰ, ਆਤਮਿਕ ਬਲ ਜਦੋਂ ਮਜ਼ਬੂਤ ਹੋਏਗਾ ਆਪੇ ਹਰ ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ ਜੋ ਤਿਸ ਭਾਵੇ ਨਾਨਕਾ ਸਾਈ ਗੱਲ ਚੰਗੀ। ਉਹ ਪਰਮੇਸ਼ਰ ਅਕਾਲ ਪੁਰਖ ਰਹਿਮਤ ਕਰਦਾ, ਬਖਸ਼ਿਸ਼ ਕਰਦਾ, ਤੇ ਉਹ ਫਿਰ ਇੱਕ ਐਸੀ ਅਵਸਥਾ ਬਣ ਜਾਂਦੀ ਹੈ, ਫਿਰ ਉਹ ਦੁਨੀਆ ਦੀ ਪਰਵਾਹ ਨਹੀਂ ਕਰਦਾ। ਅੱਜ ਸ਼ਬਦ ਵੀ ਆਇਆ ਨਾ, ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨਾ ਗਵਾਵੇ। ਉਹਦੀ ਇੱਕ ਸੁਭਾਅ ਬਣ ਜਾਂਦਾ ਹੈ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਧਾਰ। ਕਹਿੰਦੇ ਫਿਰ ਆਤਮਿਕ ਉਹਦਾ ਜੀਵਨ ਕਮਜ਼ੋਰ ਹੁੰਦਾ ਜਿਹੜਾ ਸਾਧ ਸੰਗਤ ਤੋਂ ਬਿਨਾਂ ਆਪਣਾ ਜੀਵਨ ਬਤੀਤ ਕਰਦਾ। ਮਿਰਤਕ ਦੇਹ ਸਾਧ ਸੰਗ ਬਿਹੂਣਾ, ਆਵਤ ਜਾਤ ਜੋਨੀ ਦੁਖ ਖੀਨਾ। ਰਹਾਉ। ਅਨਕ ਬਸਤਰ ਸੁੰਦਰ ਪਹਿਰਾਇਆ। ਭਾਵੇਂ ਜਿੰਨੇ ਮਰਜ਼ੀ ਬ੍ਰਾਂਡਡ ਕੱਪੜੇ ਪਾ ਲਓ, ਮੈਂ ਤਾਂ ਸਸਤਾ ਕੱਪੜਾ ਪਾਉਂਦਾ ਹੀ ਨਹੀਂ। ਗੁਰੂ ਮਹਾਰਾਜ ਕਹਿੰਦੇ ਕੋਈ ਨਹੀਂ, ਪਰ ਰੱਬ ਨੂੰ ਵੀ ਯਾਦ ਕਰੋ। ਆਪਾਂ ਸ਼ਬਦ ਪੜ੍ਹਦੇ ਹਾਂ, ਅਨਕ ਪ੍ਰਕਾਰੀ ਵਸਤਰ ਉਢਾਏ। ਹਾਂ, ਜੇ ਤੁਸੀਂ ਰੱਬ ਨੂੰ ਯਾਦ ਕਰਦੇ ਹੋ, ਬਾਣੀ ਪੜ੍ਹਦੇ ਹੋ, ਤੇ ਤੁਸੀਂ ਭਾਵੇਂ ਫਿਰ ਬਹੁਤ ਸਸਤੇ ਵੀ ਕੱਪੜੇ ਪਾ ਲਓਗੇ ਨਾ, ਪੁਰਾਣੇ ਵੀ ਪਾ ਲਓਗੇ, ਕਹਿੰਦੇ ਅਨਕ ਪ੍ਰਕਾਰੀ ਵਸਤਰ ਉਢਾਏ, ਅਨ ਦਿਨ ਕੀਰਤਨ ਹਰ ਗੁਣ ਗਾਏ। ਤੇ ਜੇ ਉਹਨੂੰ ਆਪਣਾ ਦਿਖਾਵਾ ਕਰਨਾ ਕੱਪੜਿਆਂ ਦਾ, ਤੇ ਫਿਰ ਮਹਾਰਾਜ ਕਹਿੰਦੇ ਭਾਈ ਉਹਦੀ ਹਾਲਤ ਕਿੱਦਾਂ ਦੀ ਆ? ਅਨਕ ਬਸਤਰ ਸੁੰਦਰ ਪਹਿਰਾਇਆ।
ਬੜੇ ਸੁੰਦਰ ਕੱਪੜੇ ਪਾਏ ਆ, ਮਹਿੰਗੇ ਕੱਪੜੇ ਪਾਏ ਆ। ਜਿਉ ਡਰਨਾ ਖੇਤ ਮਾਹੇ ਡਰਾਇਆ। ਉਹ ਪੰਛੀਆਂ ਤੋਂ ਬੀਜ ਬਚਾਉਣ ਵਾਸਤੇ ਕੀ ਕੀਤਾ ਜਾਂਦਾ? ਇੱਕ ਡੰਡਾ, ਇੱਕ ਵੱਡਾ, ਇੱਕ ਏਦਾਂ ਕਰਕੇ ਫਿਰ ਉੱਪਰ ਝੱਗਾ ਜਿਹਾ ਪਾ ਦਿੰਦੇ ਆ, ਮੂੰਹ ਲਾ ਦਿੰਦੇ ਆ, ਉਹ ਡਰਾਉਣਾ ਜਿਹਾ ਖੜਾ ਕਰ ਦਿੰਦੇ ਆ। ਮਹਾਰਾਜ ਕਹਿੰਦੇ ਉਸ ਤੋਂ ਬਾਅਦ ਕੁਛ ਨਹੀਂ ਹੈ। ਆ ਗਰੀਬ ਬੰਦਾ ਤੇ ਤੋਂ ਡਰੇਗਾ ਵੀ ਇਹਦੇ ਕੱਪੜੇ ਬਹੁਤ ਸੋਹਣੇ ਆ, ਪੰਛੀ ਡਰ ਜਾਂਦੇ, ਗਰੀਬ ਡਰੇਗਾ, ਪਰ ਰੱਬ ਥੋੜ੍ਹੇ ਡਰਦਾ। ਰੱਬ ਨਹੀਂ ਡਰਦਾ, ਅਕਾਲ ਪੁਰਖ ਨਹੀਂ ਡਰਦਾ। ਕਹਿੰਦੇ ਹਾਲਤ ਕੀ ਆ? ਅਨਕ ਬਸਤਰ ਸੁੰਦਰ ਪਹਿਰਾਇਆ, ਜਿਉ ਡਰਨਾ ਖੇਤ ਮਾਹੇ ਡਰਾਇਆ। ਸਗਲ ਸਰੀਰ ਆਵਤ ਸਭ ਕਾਮ। ਸਤਿਗੁਰ ਕਹਿੰਦੇ ਬਥੇਰੇ ਸਰੀਰ ਹੈ, ਆ ਜਾਨਵਰਾਂ ਦੇ ਸਰੀਰ ਹੈ, ਇਹ ਕੰਮ ਆਉਂਦੇ ਆ। ਨਿਫਲ ਮਾਨੁਖ ਜਪੇ ਨਹੀਂ ਨਾਮ, ਪਰ ਉਹਦਾ ਮਨੁੱਖ ਦਾ ਜੀਵਨ ਨਿਫਲ ਹੈ ਜਿਹੜਾ ਪਰਮੇਸ਼ਰ ਦਾ ਨਾਮ ਨਹੀਂ ਜਪਦਾ। ਸਗਲ ਸਰੀਰ ਆਵਤ ਸਭ ਕਾਮ। ਇਹ ਸਿਰਫ ਸਮਝਾਉਣ ਵਾਸਤੇ ਸਤਿਗੁਰ ਨੇ ਦੱਸਿਆ ਵੀ ਭਾਈ ਤੂੰ ਇਹਦਾ ਮਾਣ ਨਾ ਕਰੀ। ਆ ਜਿਹੜੀ ਬਾਡੀ ਹੁੰਦੀ ਹੈ ਨਾ, ਇੱਕ ਦਿਨ ਦੋ ਦਿਨ ਡੈੱਡ ਬੋਡੀ ਜਿਹੜੀ ਹੁੰਦੀ ਹੈ ਤੇ ਬਦਬੂ ਆਉਣ ਲੱਗ ਜਾਂਦੀ ਹੈ। ਅੱਜ ਕੱਲ੍ਹ ਤਾਂ ਬਿਮਾਰੀਆਂ ਬਹੁਤ ਹੁੰਦੀਆਂ, ਇਨਫੈਕਸ਼ਨ ਹੋ ਜਾਂਦਾ ਹੈ, ਤੇ ਫਟਾਫਟ ਉਹਨੂੰ ਫਿਰ ਜਲਦੀ ਜਲਦੀ ਕਹਿੰਦੇ ਇਹਨੂੰ ਸੰਸਕਾਰ ਕਰ ਦਿਓ। ਤੇ ਇਹ ਹੁਣ ਆਪਾਂ ਇੱਕ ਦਿਨ ਨਾ ਨਹਾਈਏ, ਦੋ ਦਿਨ ਨਾ ਨਹਾਈਏ, ਬਦਬੂ ਆਉਣ ਲੱਗ ਜਾਂਦੀ ਹੈ। ਤੇ ਜਾਨਵਰ ਤਾਂ ਕਦੇ ਕਦੇ ਨਹਾਉਂਦੇ, ਹੁਣ ਬਰਸਾਤ ਆਏਗੀ ਨਹਾਉਣਗੇ ਤੇ ਉਹਨਾਂ ਬਦਬੂ ਨਹੀਂ ਆਏਗੀ ਉਹਨਾਂ ਦੇ ਕੋਲ। ਸਾਡਾ ਸਰੀਰ ਇੰਨਾ ਗੰਦਾ ਹੈ ਤੇ ਫਿਰ ਉਹਦਾ ਮਾਣ ਕਰਦਾ ਮਨੁੱਖ। ਸਤਿਗੁਰੂ ਕਹਿੰਦੇ ਸਗਲ ਸਰੀਰ ਆਵਤ ਸਭ ਕਾਮ, ਨਿਫਲ ਮਾਨੁਖ ਜਪੈ ਨਹੀਂ ਨਾਮ। ਕਹੋ ਨਾਨਕ ਜਾਂ ਕੋ ਭਏ ਦਿਆਲਾ। ਅੱਜ ਇਹਦੇ ਉੱਪਰ ਕਿਰਪਾ ਕਰਦਾ, ਸਾਧ ਸੰਗ ਮਿਲ ਭਜਹਿ ਗੋਪਾਲਾ। ਉਹ ਗੁਰੂ ਕੀ ਸੰਗਤ ਵਿੱਚ ਮਿਲ ਕੇ ਪਰਮੇਸ਼ਰ ਦਾ ਭਜਨ ਕਰਦਾ। ਸਤਿਗੁਰ ਨੇ ਕਿਹਾ ਨਾ, ਕਰਨਾ ਕੀ ਸੰਗਤ ਵਿੱਚ ਆ ਕੇ, ਰੋਜ਼ ਪੜ੍ਹਦੇ ਹਾਂ, ਸੋਦਰ ਦਾ ਪਾਠ ਕਰਦੇ ਹਾਂ, ਕਹਿੰਦੇ ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕੇਵਲ ਆ ਕੇ ਸੰਗਤ ਦੇ ਵਿੱਚ ਪਰਮੇਸ਼ਰ ਦੇ ਨਾਮ ਨੂੰ ਜਪਣਾ, ਨਿਫਲ ਜਨਮ ਹੋ ਜਾਏਗਾ। ਨਹੀਂ ਤਾਂ ਕਹਿੰਦੇ ਸਾਧ ਸੰਗ ਮਿਲ ਭਜਹਿ ਗੋਪਾਲ। ਹੁਣ ਆਪਾਂ ਪਾਠ ਕਰਦੇ ਹਾਂ, ਸ਼ਬਦ ਦੇ ਅੱਖਰ ਦੇ ਉੱਪਰ ਹੋੜਾ ਵੀ ਲੱਗਾ, ਗੱਗੇ ਦੇ ਔਂਕੜ ਵੀ ਲੱਗਾ। ਹੁਣ ਸਾਡੇ ਮਨ ਵਿੱਚ ਹੁੰਦਾ ਪੜ੍ਹੀਏ ਕੀ, ਹੁਣ ਜਿਹੜੇ ਪੜ੍ਹਦੇ ਪੜ੍ਹੀ ਜਾਂਦੇ, ਪੜ੍ਹ ਪੜ੍ਹ ਗੱਡੀ ਲੱਦੀ, ਉਹਨਾਂ ਨੇ ਧਿਆਨ ਵੀ ਨਹੀਂ ਦੇਣਾ ਵੀ ਅਸੀਂ ਸਾਡੇ ਇੰਨੇ ਸਹਿਜ ਪਾਠ ਹੋ ਗਏ, ਇੰਨੇ ਅਖੰਡ ਪਾਠ ਪਾਠੀ ਨੇ ਦੋ ਘੰਟੇ ਕਰਨੇ ਹੀ ਕਰਨੇ। ਪਰ ਜਿਹੜੀਆਂ ਸਤਿਗੁਰੂ ਮਹਾਰਾਜ ਨੇ ਬਖਸ਼ਿਸ਼ਾਂ ਦਿੱਤੀਆਂ, ਪਰ ਕਈ ਗੁਰਮੁਖ ਆ ਪੁੱਛਦੇ ਆ ਵੀ ਇਹਦਾ ਉਚਾਰਨ ਕਿੱਦਾਂ ਕਰਨਾ, ਇਹਦਾ ਉਚਾਰਨ। ਕਈਆਂ ਨੂੰ ਹੁੰਦਾ ਵੀ ਅਸੀਂ ਪੁੱਛਾਂਗੇ ਤੇ ਨੀਵੇਂ ਹੋ ਜਾਵਾਂਗੇ। ਨਹੀਂ ਭਾਈ, ਇੱਕ ਦੂਸਰੇ ਨੂੰ ਆਪਾਂ ਪੁੱਛਾਂਗੇ, ਦੱਸਾਂਗੇ ਤੇ ਸਾਨੂੰ ਸਮਝ ਆਏਗੀ। ਹੁਣ ਗੋਪਾਲ ਸ਼ਬਦ ਹੈ, ਸ਼ਬਦ ਗੋਪਾਲ ਹੀ ਆ, ਪਰ ਜਦੋਂ ਔਂਕੜ ਲੱਗ ਜਾਂਦਾ ਹੈ ਤੇ ਅਸੀਂ ਉਹਦਾ ਉਲਟ ਬੋਲਣਾ ਹੈ। ਗੋਪਾਲ ਨਹੀਂ ਬੋਲਣਾ, ਗੋਪਾਲ ਬੋਲਣਾ। ਜਿੱਦਾਂ ਭੋਗਵਹਿ ਸ਼ਬਦ ਆਉਂਦਾ, ਉੱਥੇ ਪੜ੍ਹਨਾ ਭੋਗਵਹਿ।
ਕਹਿ ਰਵਿਦਾਸ ਹਾਥ ਪੈ ਨੇਰੇ ਸਹਿਜੇ ਹੋਏ ਸੋਈ, ਸਭ ਘਟ ਭੁਗਵੈ ਸੋਈ। ਉੱਥੇ ਔਂਕੜ ਵਿੱਚ ਜਦੋਂ ਇਹ ਸ਼ਬਦਾਂ ਭੋਗਵੈ ਹੈ, ਪਰ ਉਹਨੂੰ ਭੋਗਵੈ ਪੜ੍ਹਨਾ, ਇੱਥੇ ਗੋਪਾਲ ਸ਼ਬਦ ਹੈ। ਜਦੋਂ ਇਹ ਮਾਤਰਾ ਦੋ ਅੱਖਰ ਇੱਕ ਮਾਤਰਾ ਆ ਜਾਏ, ਥੱਲੇ ਮਾਤਰਾ ਵੀ ਉੱਪਰ ਵੀ ਆ ਜਾਏ, ਤੇ ਥੱਲੇ ਵਾਲਾ ਔਂਕੜ ਬੋਲਣਾ, ਮਤਲਬ ਉਸ ਤੋਂ ਅਲੱਗ ਬੋਲਣਾ ਹੈ। ਗੋਪਾਲ ਸ਼ਬਦ, ਪਰ ਗੁਰੂ ਮਹਾਰਾਜ ਕਹਿੰਦੇ ਕਹੋ ਨਾਨਕ ਜਾਂ ਕੋ ਭਏ ਦਿਆਲਾ, ਸਾਧ ਸੰਗ ਮਿਲ ਭਜਹਿ ਗੋਪਾਲਾ। ਤੇ ਗੁਰੂ ਕੀ ਸੰਗਤ ਤੋਂ ਬਿਨਾਂ ਸਤਿਗੁਰ ਕਹਿੰਦੇ ਆਤਮਿਕ ਮੌਤ ਹੈ। ਮਿਰਤਕ ਦੇਹ ਸਾਧ ਸੰਗ ਬਿਹੂਣਾ, ਆਵਤ ਜਾਤ ਜੋਨੀ ਦੁੱਖ ਖੀਨਾ। ਖੀਨਾ ਕਹਿੰਦੇ ਕਮਜ਼ੋਰ, ਦੁੱਖਾਂ ਕਰਕੇ ਉਹਦਾ ਫਿਰ ਆਤਮਿਕ ਜੀਵਨ ਕਮਜ਼ੋਰ ਹੋ ਜਾਂਦਾ ਹੈ। ਤੇ ਗੁਰੂ ਕੀ ਸੰਗਤ ਵਿੱਚ ਆ ਕੇ ਸਾਨੂੰ ਬਲ ਮਿਲਦਾ ਹੈ। ਕਹਿਤ ਕਬੀਰ ਸੁਣੋ ਰੇ ਸੰਤੋ, ਸਾਧ ਸੰਗਤ ਤਰ ਜਾਏਗਾ। ਗੁਰੂ ਕੀ ਸੰਗਤ ਕਰੇਗਾ, ਭਾਵਨਾ ਨਾਲ ਕਰੇਗਾ, ਪ੍ਰੇਮ ਨਾਲ ਕਰੇਗਾ, ਤੇ ਕਹਿੰਦੇ ਫਿਰ ਤਰ ਜਾਏਗਾ। ਤੇ ਸਤਿਗੁਰੂ ਮਹਾਰਾਜ ਕਿਰਪਾ ਕਰਨ। ਇਸੇ ਤਰ੍ਹਾਂ ਅਰਦਾਸ ਹੈ ਗੁਰੂ ਮਹਾਰਾਜ ਇਸੇ ਤਰ੍ਹਾਂ ਆਪ ਜੀ ਦੇ ਨੇਮ ਵਿੱਚ ਸਤਿਗੁਰੂ ਵਾਧੇ ਬਖਸ਼ਿਸ਼ ਕਰਨ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।